ਰਿਸ਼ਵਤ ਖੋਰ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਤਲ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੁਣ ਮੈਂ ਬੇਨਤੀ ਕਰਾਂਗਾ ਥਾਣੇ ਪਵਨ ਕੁਮਾਰ ਜੀ, ਆਓ ਪਵਨ ਜੀ। ਅਹ ਤੁਸੀਂ ਅਹ, ਤੁਹਾਡਾ ਵੀ ਨਾਮ ਪਹਿਲਾਂ ਬੋਲੋ। ਕਿੱਧਰ ਗਿਆ? ਉੱਠ ਜਾਓ। ਅਰੇ ਯਾਰ, ਆਪ ਸਾਰੇ ਬਹਿ ਜਾਓ, ਨਾਲ ਨਾਲ ਬਈ ਜਾਓ। ਅੱਜ ਚਾਲੇ ਲੱਗੀ ਹੈ ਕਈ ਭਾਈ, ਬਈ ਜਾਓ। ਚਾਲੇ ਦੀ ਧੁੱਪ ਕਰਕੇ ਉੱਠ ਗਏ ਸਾਰੇ। ਪਹਿਲਾਂ ਵੀ ਜਿੱਦਾਂ ਕਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚੋਂ ਜਿੰਨੇ ਵੀ ਕੋਈ ਮਾੜੇ ਇਹੋ ਜਿਹੇ ਇੱਕ ਦੋ ਉਹ ਵੀ ਮੈਂ ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਅਹ, ਭਮਰਾ ਸਾਹਿਬ ਕਿਤੇ।
ਇਸ ਕਰਕੇ ਮੈਂ ਹੱਥ ਜੋੜ ਕੇ ਬਾਰ-ਬਾਰ ਬੇਨਤੀ
ਅਸੀਂ ਬਹੁਤ ਪਿੱਟ ਸਿਆਪਾ ਕੀਤਾ ਸੀ। ਇੱਕ ਗੱਲ ਮੈਂ ਕਹਿੰਦਾ ਕਿ ਪੁਲਿਸ ਚਾਹਵੇ ਤੇ ਗੁਰਦੁਆਰੇ ਤੋਂ ਇੱਕ ਜੁੱਤੀ ਚੋਰੀ ਨਹੀਂ ਹੋ ਸਕਦੀ। ਜੇ ਚੈੱਕ ਕਰਨਾ ਨੇ ਇਹਨਾਂ ਨੂੰ, ਇਹਨਾਂ ਦਾ ਕੋਈ ਕੰਮ ਕਰਕੇ ਵੇਖੋ, ਵੇਖੋ ਕਿੱਦਾਂ ਇਹਨਾਂ ਦੀ ਉਹ ਆਪਣੀ ਐਕਟੀਵਿਟੀ। ਪਰ ਸਾਡੇ ਵਾਸਤੇ ਕੋਈ ਉਮੀਦ ਨਹੀਂ, ਨਾ ਉਮੀਦ ਹੋ ਚੁੱਕੇ ਆਪਾਂ। ਤੁਸੀਂ ਲੋਕ ਆਏ ਹੋ ਇਸ ਦੁੱਖ ਦੀ ਘੜੀ 'ਚ, ਜਜ਼ਬਾਤੀ 'ਚ ਮੈਂ ਜ਼ਿਆਦਾ ਬੋਲ ਨਹੀਂ ਸਕਦਾ। ਤੁਹਾਡਾ ਬਹੁਤ ਧੰਨਵਾਦ।
ਡੇਰਾ ਬਾਬਾ ਨਾਨਕ
ਅੱਜ ਸਾਨੂੰ
ਰਵੀ ਕੁਮਾਰ ਹੋਰਾਂ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਗਈ ਸੀ, ਉਹ ਪਹਿਲਾਂ ਵਾਪਸ ਲਈ, ਕੱਲ੍ਹ ਦੇ ਕੱਲ੍ਹ ਹੀ ਵਾਪਸ ਬੁਲਾਈ ਤੇ ਥੋੜੇ ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਇਹ ਇਹ ਜਿਹੜੀ ਇਨਫੋਰਮੇਸ਼ਨ ਸੀ, ਉਹ ਜਿੰਨਾ ਸ਼ੂਟਰਾਂ ਨੇ ਆਉਣਾ ਸੀ ਉਹਨਾਂ ਕੋਲ ਪਹੁੰਚ ਵੀ ਗਈ ਤੇ ਰਾਤ ਨੂੰ ਨੌਂ ਵਜੇ ਉਹਨਾਂ ਨੇ ਗੋਲੀਆਂ ਮਾਰ ਵੱਡੇ ਭਰਾ
ਆ ਜਾਓ ਯਾਰ, ਛਾਂ ਚ ਆ ਜਾਓ। ਸਾਨੂੰ ਧੁੱਪੇ ਖਲੋਤੇ ਆਪਾਂ। ਆ ਜਾਓ, ਆ ਜਾਓ, ਇੱਧਰ ਛਾਂ ਚ ਆ ਜਾਓ।
ਅੱਜ ਉਹ ਰਾਤੀ ਇਹਨਾਂ ਨੇ ਭਾਵੇਂ ਟਰਾਂਸਫਰ ਕਰਤਾ ਉਹਨਾਂ ਨੂੰ, ਅੱਜ ਹੁਣ ਸਾਨੂੰ ਟਰਾਂਸਫਰ ਨਾਲ ਕਿਸੇ ਨੂੰ ਲੈਣਾ ਦੇਣਾ ਨਹੀਂ। ਇਹੋ ਜਿਹੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਕਿ- ਕਿਹੜੇ ਆਧਾਰ ਤੇ ਸਿਕਿਉਰਿਟੀ ਵਾਪਸ ਲਈ ਗਈ ਸੀ, ਜਦੋਂ ਦਿੱਤੀ ਹੈ ਤੇ ਕੋਈ ਇਹੋ ਜਿਹਾ ਥ੍ਰੈਟ ਹੋਣਾ ਹੈ ਕਿ ਜਿਹੜੀ ਸਿਕਿਉਰਿਟੀ ਦਿੱਤੀ ਗਈ ਸੀ ਤੇ ਵਾਪਸ ਜਿਹੜੇ ਲਈ ਹੈ ਉਹ ਉਹ ਕਿਹੜੇ ਕਾਰਨ ਕਰਕੇ ਲਈ ਹੈ। ਪਹਿਲਾਂ ਵੀ ਇਹੋ ਜਿਹਾ ਕੁਛ ਇੱਥੇ ਦੋ ਮਹੀਨੇ ਹੋਏ ਆ। ਆ ਪਿੱਛੇ ਅ, ਮੰਡੀ ਹੈ ਡੇਰਾ ਬਾਬਾ ਨਾਨਕ ਦੀ, ਇੱਥੇ ਅ, ਸਾਡੀ ਪਾਰਟੀ ਦਾ ਪ੍ਰੋਗਰਾਮ ਸੀਗਾ, ਉੱਥੇ ਖੜੇ ਹੋ ਕੇ ਮੈਂ ਬੋਲਿਆ ਸੀ ਕਿ ਡੀਐਸਪੀ ਤੇ ਐਸਐਚਓ ਦੋਵੇਂ ਜਣੇ ਆ ਜਿਹੜੇ ਇਹ ਗੈਂਗਸਟਰ ਨਾਲ ਰਲੇ ਹੋਏ। ਉਦੋਂ ਵੀ ਆਹ ਚੀਜ਼ ਬੋਲੀ ਸੀ ਕਿ ਲੋ- ਇਹਨਾਂ ਨੇ ਮਾਵਾਂ ਦੇ ਪੁੱਤ ਮਰਾ ਕੇ ਛੱਡਣਾ ਤੇ ਇਹੋ ਜਿਹੇ ਬੰਦਿਆਂ ਨੂੰ ਸਿਰਫ ਅ, ਜਿਹੜੇ ਗੈਂਗਸਟਰ ਹੁੰਦੇ ਕਾਂਗਰਸੀਆਂ ਨੂੰ ਅ, ਮਾਰਨ ਨੂੰ ਪੈਂਦੇ। ਇਹਦਾ ਮਤਲਬ ਐਸਐਚਓ ਤੇ ਅ, ਵੇਖਣਾ ਚਾਹੀਦਾ ਕਿ ਕਿਉਂ ਅ, ਜਿਹੜੀ ਪਾਰਟੀ ਰੂਲ ਕਰ ਰਹੀ ਹੈ ਇਸ ਟਾਈਮ ਗਵਰਨਮੈਂਟ ਨੂੰ, ਉਹਨਾਂ ਦੇ ਘਰਾਂ ਵੱਲ ਬਚ ਜਾਂਦੇ ਜਾਣ ਤੋਂ ਪੁਲਿਸ ਬਚਾਉਂਦੀ ਹੋਊਗੀ। ਹੋ ਸਕਦਾ ਹਰ ਜਗ੍ਹਾ ਇਹੋ ਜਿਹਾ ਕੁਝ ਹੁੰਦਾ ਹੋਵੇ, ਉਹਨਾਂ ਦੀ ਪਾਰਟੀ ਵਾਲਿਆਂ ਨਾਲ ਵੀ ਹੁੰਦਾ ਹੋਵੇ, ਪਰ ਉੱਥੇ ਜਾਣ ਤੋਂ ਜਿਹੜੀ ਪੁਲਿਸ ਰੋਕ ਲੈਂਦੀ ਹੈ ਇਹਨਾਂ ਨੂੰ, ਉਹਨਾਂ ਦੀ ਇੰਟੈਲੀਜੈਂਸ ਰੋਕ ਲੈਂਦੀ ਹੈ, ਥਾਣੇ ਵਾਲੀ ਪੁਲਿਸ ਪਹੁੰਚ ਜਾਂਦੀ ਹੈ, ਪਰ ਜਦੋਂ ਕਿਸੇ ਕਾਂਗਰਸੀ ਪਰਿਵਾਰ ਦੇ ਵੱਲ ਆਉਣਾ ਹੋਵੇ ਉਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਇਹਨਾਂ ਦਾ ਅਹ, ਨਾ ਵੀ ਆਪਾਂ ਕਾਂਗਰਸ ਵੇਖੀ ਜਾਵੇ ਕਿ ਇਹਨਾਂ ਦਾ ਕੋਈ ਤਲਕ ਰਿਹਾ ਹੈ ਪਾਰਟੀ ਨਾਲ। ਸ਼ਹਿਰ ਦੇ ਵਿੱਚ ਇਹਨਾਂ ਦਾ, ਇਸ ਪਰਿਵਾਰ ਦਾ ਬੜਾ ਰਸੂਖ ਹੈ, ਸਾਰਾ ਸ਼ਹਿਰ ਪਿਆਰ ਕਰਦਾ ਇਹਨਾਂ ਨਾਲ।
ਥਾਣੇ ਤੋਂ ਇੱਕ ਕਿਲੋਮੀਟਰ ਦੂਰ ਤੇ ਕਰ ਤੇ ਗੁੰਡਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਕੋਈ ਪਰਵਾਹ ਨਹੀਂ ਕਿ ਤਿੰਨ ਬੰਦੇ ਆ ਕੇ ਗੋਲੀਆਂ ਚਲਾ ਜਾਣ, ਭੱਜ ਜਾਣ, ਕੋਈ ਕਾਰਵਾਈ ਨਾ ਹੋਵੇ, ਐਸਐਚਓ ਨੂੰ ਸਸਪੈਂਡ ਕਰ, ਕੀ ਕਹਿੰਦੇ, ਟਰਾਂਸਫਰ ਕਰ ਦਿਓ ਬਸ। ਅਸੀਂ ਤਾਂ ਇਹ ਚਾਹੁੰਦੇ ਹਾਂ, ਇੱਥੇ ਬੈਠੇ ਇਸੇ ਕਰਕੇ ਕਿ ਇਸ ਐਸਐਚਓ ਤੇ, ਸਤਪਾਲ ਤੇ ਪੂਰੀ ਇਨਕੁਆਇਰੀ ਬੈਠਣੀ ਚਾਹੀਦੀ ਹੈ, ਡੀਐਸਪੀ ਤੇ ਬੈਠਣੀ ਚਾਹੀਦੀ ਹੈ, ਕਿਉਂਕਿ ਜੇ ਐਸਐਚਓ ਬੋਲਦਾ ਹੈ ਉਹ ਡੀਐਸਪੀ ਦੇ ਕਹੇ ਬਿਨਾਂ ਬੋਲ ਹੀ ਨਹੀਂ ਸਕਦਾ। ਸਾਡੇ ਜਿਹੜਾ ਮੇਨ ਮਕਸਦ ਹੈ ਉਹ ਆਹ ਹੈ ਕਿ ਦੋਵਾਂ ਨੂੰ ਟਰਾਂਸਫਰ ਨਾ ਕੀਤਾ ਜਾਵੇ, ਰੱਖੋ ਭਾਵੇਂ ਇੱਥੇ, ਪਰ ਰਹਿੰਦੇ ਆ ਹੋਇਆਂ ਇਹਨਾਂ ਤੇ ਇਨਕੁਆਇਰੀ ਕਰੋ ਤੇ ਨਾਲ ਉਸ ਤੋਂ ਬਾਅਦ ਸਸਪੈਂਡ ਕੀਤਾ ਜਾਵੇ।
ਡੇਰਾ ਬਾਬਾ ਨਾਨਕ ਤੇ ਹੋਰ ਵੀ ਕਈ ਲੋਕਾਂ ਨੂੰ ਇਹੋ ਜਿਹੀਆਂ ਕਾਲਾਂ ਆ ਰਹੀਆਂ ਨੇ, ਉਹ ਇਹ ਪਤਾ ਨਹੀਂ ਕੀ।
ਦਾ ਕੋਈ ਇੰਟਰਸਟ ਹੀ ਨਹੀਂ ਹੁੰਦਾ ਕਿ ਇਸ ਚੀਜ਼ ਨੂੰ ਰੋਕਣਾ ਕਿਵੇਂ ਹੈ, ਇਸ ਚੀਜ਼ ਤੇ ਠੱਲ ਕਿਵੇਂ ਪਾਉਣੀ ਹੈ। ਬੇਫਿਕਰ ਬੈਠੇ ਨੇ, ਧਿਆਨ ਹੁੰਦਾ ਪੋਸਟਰ ਕਿੱਥੇ ਵੱਡਾ ਲਵਾਉਣਾ, ਕੁੜਤਾ ਕਿਹੋ ਜਿਹਾ ਪਾਉਣਾ, ਇਸ਼ਾਰੇ ਕਿਹੋ ਜਿਹੇ ਕਰਨੇ ਆ, ਉਹ ਇਹ ਚੀਜ਼ਾਂ ਵੱਲ ਧਿਆਨ ਹੈ। ਟਾਈਲਾਂ ਕਿੰਨੇ ਵੇਚਣੀਆਂ, ਇੱਟਾਂ ਕਿੰਨੇ ਵੇਚਣੀਆਂ, ਸਾਡੇ ਵਾਲੇ ਦੀ ਇੱਟਾਂ ਹੀ ਨਹੀਂ ਮੁੱਕਣ ਤੇ ਆ ਰਹੀਆਂ, ਪਤਾ ਨਹੀਂ ਕਿੰਨੀਆਂ ਬਣਾ ਕੇ। ਇਹ ਆਹ ਧਿਆਨ ਨਹੀਂ ਗਾ ਕਿ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਵੱਲ ਧਿਆਨ ਕਿੰਨੇ ਦੇਣਾ, ਨਾ ਵੀ ਪਾਈਆਂ ਹੋਣ ਐਮ ਐਲ ਏ ਤੇ ਹਲਕੇ ਦਾ ਹੀ ਹੁੰਦਾ, ਉਹਨਾਂ ਵੱਲ ਧਿਆਨ ਕਿੰਨੇ ਦੇਣਾ, ਪੁਲਿਸ ਵੱਲ, ਪੁਲਿਸ ਤੇ ਸ਼ਿਕੰਜਾ ਕਿੰਨੇ ਕੱਸਣਾ, ਕਿਸੇ ਦਾ ਨਾ ਕਿਸੇ ਵੱਡੇ ਅਫਸਰ ਦਾ ਧਿਆਨ ਹੁੰਦਾ ਨਾ ਕਿਸੇ ਹੋਰ ਦਾ। ਲੋਕ ਰੋਜ਼ ਦੀ ਰੋਜ਼ ਮਰੀ ਜਾਂਦੇ, ਪਰ ਧਿਆਨ ਜਾਂ ਰੋਕ ਟੋਕ ਗੈਂਗਸਟਰਾਂ ਨੂੰ ਕਿਸੇ ਦੀ ਨਹੀਂ, ਕੋਈ ਨਾਕਾ ਨਹੀਂ ਸ਼ਹਿਰ ਦੇ ਅੰਦਰ, ਨਾਲ ਬਾਰਡਰ ਪੈਂਦਾ, ਕੋਈ ਵੀ ਇੱਥੇ ਬੰਦਾ ਨਹੀਂ ਖੜਾਉਂਦਾ, ਕਿਸੇ ਦੀ ਚੈਕਿੰਗ ਨਹੀਂ, ਤੇ ਲੋਕਾਂ ਨੇ ਪਿਸਤੌਲ ਸ਼ਰੇਆਮ ਲੈ ਕੇ ਫਿਰ ਕੇ ਮਾਰਨਾ ਹੀ ਲੋਕਾਂ ਨੂੰ।
ਧਰਨਾ ਕਦੋਂ ਤੱਕ ਜਾਰੀ ਰਹੇਗਾ?
ਧਰਨਾ ਉਦੋਂ ਤੱਕ ਬੈਠੇ ਰਵਾਂਗੇ ਜਦ ਤੱਕ ਦੋ ਬੰਦਿਆਂ ਤੇ, ਡੀਐਸਪੀ ਜੋਗਾ ਸਿੰਘ ਤੇ ਐਸਐਚਓ ਸਤਪਾਲ ਹੈ ਜਿਹੜਾ ਹੁਣ ਟਰਾਂਸਫਰ ਹੋ ਗਿਆ ਇੱਥੋਂ, ਪਰ ਜਦ ਤੱਕ ਇਹਨਾਂ ਤੇ ਇਨਕੁਆਇਰੀ ਸ਼ੁਰੂ ਨਹੀਂ ਹੁੰਦੀ ਉਨਾ ਟਾਈਮ ਇੱਥੇ ਬੈਠੇ ਰਹਾਂਗੇ।
Thank you.
ਠੀਕ ਹੈ।